ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਾਂ ਤੁਹਾਡੇ ਲਈ new trending design, new trending fabric ਤੇ ਨਿਊ ਟ੍ਰੈਂਡਿੰਗ ਜਿਹੜਾ ਪ੍ਰਿੰਟ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਸੋਹਣਾ ਵਰਕ ਹੈ ਤੇ ਬਹੁਤ ਹੀ ਵਧੀਆ ਜਿਹੜਾ ਉਹਦਾ ਫੈਬਰਿਕ ਹੈ। ਸੋ ਅੱਜ ਦੀ ਵੀਡੀਓ ਜੇ ਸ਼ੇਅਰ ਨਾ ਕਰੀ ਤਾਂ ਤੁਸੀਂ ਕੁਝ ਵੀ ਸ਼ੇਅਰ ਨਾ ਕਰਿਆ। ਅੱਜ ਵਾਲੀ ਵੀਡੀਓ ਤੁਸੀਂ ਸਾਡੀ ਦੱਬ ਕੇ ਸ਼ੇਅਰ ਕਰ ਦਿਓ, ਤਾਂ ਜੋ ਹਰ ਇੱਕ ਤੱਕ ਆਪਣਾ ਨਿਊ ਫੈਬਰਿਕ ਜਿਹੜਾ ਪਹੁੰਚ ਸਕੇ ਅਤੇ ਉਹ ਸਾਰੇ ਸੂਟ ਆਪਣੇ ਵੀ ਪਸੰਦ ਕਰ ਸਕੇ ਤੇ ਸੂਟ ਤੁਹਾਡੇ ਵਾਂਗੂ ਖਰੀਦ ਸਕੇ। ਚਲੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਾਂ ਕਾਫੀ ਦਿਨਾਂ ਤੋਂ ਇੰਤਜ਼ਾਰ ਹੋ ਰਿਹਾ ਸੀ ਉਹ ਵੀਡੀਓ ਦਾ, ਸੂਟ ਦਾ, ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ ਦਾ ਸਭ ਤੋਂ ਫਸਟ ਵਾਲਾ ਸੂਟ। ਤੁਸੀਂ ਦੇਖੋਗੇ ਟੈਬੀ ਮਸਲੀਨ ਦੇ ਵਿੱਚ ਆਪਾਂ ਸੂਟ ਜਿਹੜੇ ਰੈਡੀ ਕੀਤੇ ਨੇ। ਆਹ ਦੇਖੋ ਜੀ, ਇਹ ਆਪਾਂ ਨੇ ਟੈਬੀ ਮਸਲੀਨ ਦੇ ਵਿੱਚ ਸੂਟ ਕੀਤੇ ਨੇ ਰੈਡੀ। ਤੁਸੀਂ ਦੇਖ ਰਹੇ ਹੋਗੇ ਸ਼ਾਈਨਿੰਗ ਤੇ ਲਾਈਨਿੰਗ ਥੋੜੀ ਥੋੜੀ ਫੈਬਰਿਕ ਦੇ ਵਿੱਚ ਦਿਸ ਰਹੀ ਹੈ ਤੇ ਫੈਬਰਿਕ ਦਾ ਪ੍ਰਿੰਟ ਹੈ ਜਿਹੜਾ ਬਹੁਤ ਹੀ ਸੋਹਣਾ ਤੇ ਪਿਆਰਾ ਪ੍ਰਿੰਟ ਹੈ ਤੇ ਸੂਟ ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ। ਤੁਸੀਂ ਵਰਕ ਦੇਖ ਰਹੇ ਹੋ ਸੂਟ ਦੇ ਉੱਪਰ ਜਿਹੜਾ ਆਪਾਂ ਨੇ ਵਰਕ ਕੀਤਾਗਾ, ਬਹੁਤ ਹੀ ਘੈਂਟ। ਆਪਾਂ ਨੇ ਪੈਚ ਵਰਕ ਦੇ ਨਾਲ ਤਿੰਨ ਤਿੰਨ ਕਲਰਾਂ ਦਾ ਆਪਾਂ ਨੇ ਪੈਚ ਇਹਦੇ ਉੱਪਰ ਲਾਇਆਗਾ ਤੇ ਜਿਹੜਾ ਇਹਦਾ ਘੇਰਾ ਆਪਾਂ ਨੇ ਰੈਡੀ ਕੀਤਾਗਾ ਆ, ਵੀਹ ਇੰਚ ਘੇਰਾ ਆਰਾਮ ਨਾਲ ਹਰ ਇੱਕ ਦੇ ਆਊ ਤੇ ਇੱਕ ਇੰਚ, ਵੀਹ ਤੇ ਇੱਕ ਇੰਚ ਘੇਰੇ ਵੀ ਜੀ ਕਿਸੇ ਵੀ ਮੇਰੀ ਭੈਣ ਦਾ ਵੀਹ ਇੰਚ ਘੇਰਾ ਜਾਂ ਇੱਕੀ ਇੰਚ ਘੇਰਾ ਆਰਾਮ ਨਾਲ ਪ੍ਰੋਪਰ ਬਿਲਕੁਲ ਹਰ ਇੱਕ ਦੇ ਸਹੀ ਆਊਗਾ। ਤੇ ਸੂਟ ਬਣਿਆ ਵੀ ਘੈਂਟ ਆ। ਤੁਸੀਂ ਵਰਕ ਦੀ ਸਫਾਈ ਦੇਖੋ ਬਿਲਕੁਲ ਨੇੜੇ ਤੋਂ, ਬਿਲਕੁਲ ਨੇੜੇ ਤੋਂ ਵਰਕ ਦੀ ਸਫਾਈ ਦੇਖ ਰਹੇ ਹੋ ਤੁਸੀਂ, ਬਹੁਤ ਹੀ ਸੋਹਣੀ ਵਰਕ ਦੀ ਸਫਾਈ ਹੋਈ ਹੋਈ ਹੈ। ਤੇ ਜਿਹੜਾ ਸੂਟ ਦੇ ਉੱਪਰ ਪੈਚ ਲੱਗਿਆ, ਜਿੰਨੇ ਵੀ ਸੂਟ ਦੇ ਵਿੱਚ ਕਲਰ ਨੇ ਪ੍ਰਿੰਟ ਦੇ ਵਿੱਚ, ਉਸ ਦੇ ਅਕੋਰਡਿੰਗ ਹੀ ਆਪਾਂ ਨੇ ਪੈਚ ਲਾਇਆ ਸੂਟ ਦੇ ਵਿੱਚ, ਕਿਉਂਕਿ ਅਲੱਗ ਤੋਂ ਕਲਰ ਆਪਾਂ ਕੋਈ ਨਹੀਂ ਲਾਇਆ। ਤੇ ਬਹੁਤ ਹੀ ਘੈਂਟ ਸੋਹਣੀ ਇਹ ਚੀਜ਼ ਬਣੀ ਹੈਗੀ। ਟੈਬੀ ਮਸਲੀਨ ਦਾ ਜਿਹੜਾ ਇਹ ਫੈਬਰਿਕ ਹੈ, ਇਹ ਇਹਦਾ ਫਰੰਟ ਆ ਗਿਆ। ਚੌਕ ਵੀ ਬਣੇ ਹੋਏ ਨੇ, ਦੇਖੋ ਚੌਕ ਵੀ ਬਣੇ ਹੋਏ ਨੇ ਤੇ ਘੇਰਾ ਤਾਂ ਬਣੀ ਹੋਇਆ। ਤੇ ਨਾਲ ਜਿਹੜੇ ਇਹਦੇ ਆ ਜਾਣਗੇ ਬਾਜੂ, ਪੈਚ ਵਰਕ ਵਾਲੇ ਹੀ ਇਹਦੇ ਬਾਜੂ ਆਪਾਂ ਨੇ ਰੈਡੀ ਕੀਤੇ ਨੇ। ਇਹ ਇਹਦੇ ਬਾਜੂ ਆ ਗਏ, ਦੇਖੋ ਬਹੁਤ ਸੋਹਣੀ ਚੀਜ਼ ਆਪਾਂ ਨੇ ਰੈਡੀ ਕੀਤੀ ਹੈ ਬਾਜੂਆਂ ਦੀ ਤੇ ਪ੍ਰਿੰਟ ਵੀ ਬਹੁਤ ਸੋਹਣਾ ਪ੍ਰਿੰਟ ਹੈ ਸੂਟ ਦਾ। ਬਹੁਤ ਹੀ ਘੈਂਟ ਚੀਜ਼ ਇਹ ਬਣੀ ਆ ਤੁਹਾਡੇ ਲਈ। ਤੇ ਇਹਦੀ ਨਾਲ ਆ ਜੂਗੀ ਬਾਟਮ।
ਹਾਂਜੀ, ਇਹ ਆ ਗਈ ਇਹਦੀ ਨਾਲ ਬਾਟਮ, ਟੈਬੀ ਮਸਲੀਨ ਦੀ ਹੀ ਬਾਟਮ ਰਹੂਗੀ। ਇਹ ਨੀਚੇ ਆ ਗਿਆ ਵਰਕ ਜੀ, ਦੇਖੋ ਬਾਟਮ ਦੇ ਵਰਕ ਆ ਗਿਆ, ਬਹੁਤ ਹੀ ਸੋਹਣਾ ਘੈਂਟ ਜਿਹੜਾ ਵਰਕ ਹੋਇਆ ਹੋਇਆ। ਦੇਖੋ ਜਿਵੇਂ ਆਪਾਂ ਆਹ ਚੀਜ਼ ਕਟਿੰਗ ਵੀ ਕਰ ਸਕਦੇ ਹਾਂ ਜੇ ਕਿਸੇ ਨੇ ਕਟਿੰਗ ਕਰਨੀ ਹੋਵੇ। ਬਹੁਤ ਹੀ ਸੋਹਣੀ ਇਹ ਚੀਜ਼ ਆਪਾਂ ਨੇ ਰੈਡੀ ਕੀਤੀ ਹੈ ਤੇ ਟੈਬੀ ਮਸਲੀਨ ਦੀ ਹੀ ਬਾਟਮ ਹੋਊਗੀ, ਸਕਿਨ ਕਲਰ ਦੀ ਬਾਟਮ ਆ ਗਈ। ਜੋ ਵੀ ਕਲਰ ਵਰਕ ਦੇ ਵਿੱਚ ਸੂਟ ਦੇ ਵਿੱਚ ਸੀ ਸਾਰੇ ਆਪਣੇ ਉਹਦੇ ਵਿੱਚ ਲਾਏ ਨੇ ਸਲਵਾਰ ਦੇ ਵਿੱਚ। ਤੇ ਨਾਲ ਜਿਹੜਾ ਆਜੂ ਟੈਬੀ ਮਸਲੀਨ ਦਾ ਦੁਪੱਟਾ, ਇਹ ਆ ਗਿਆ ਟੈਬੀ ਮਸਲੀਨ ਦਾ ਦੁਪੱਟਾ। ਡਿਜ਼ਾਈਨਿੰਗ ਦੇਖੋ ਤੁਸੀਂ ਦੁਪੱਟੇ ਦੀ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੋਈ ਹੈ, ਬਹੁਤ ਹੀ ਘੈਂਟ ਸੂਟ ਇਹ ਬਣਿਆ। ਦੇਖੋ ਆਹ ਵਾਲੀ ਡਿਜ਼ਾਈਨਿੰਗ ਦੇਖੋ, ਵਿਚਕਾਰ ਦੇਖੋ, ਬਹੁਤ ਹੀ ਸੋਹਣੀ ਜਿਹੜੀ ਇਹ ਦੁਪੱਟੇ ਦੀ ਡਿਜ਼ਾਈਨਿੰਗ ਬਣੀ ਹੈ। ਸੂਟ ਬਹੁਤ ਹੀ ਸੋਹਣਾ, ਟੈਬੀ ਮਸਲੀਨ ਦਾ ਹੀ ਦੁਪੱਟਾ ਰਹੂਗਾ, ਬਹੁਤ ਹੀ ਸੌਫਟ, ਬਿਲਕੁਲ ਸੌਫਟ ਮੁਲਾਇਮ ਜਿਹੜੀ ਆ ਇਹ ਫੈਬਰਿਕ ਆ, ਬਹੁਤ ਹੀ ਸੋਹਣਾ। ਤੇ ਮੈਂ ਤੁਹਾਨੂੰ ਇਹਦੀ ਵੀਡੀਓ ਦਿਖਾ ਰਹੀ ਹਾਂ, ਸੇਮ ਜਿਹੜਾ ਆਪਾਂ ਵੀਡੀਓ ਨਾਲ ਦਾ ਸੂਟ ਰੈਡੀ ਕੀਤਾਗਾ। ਸੋ ਤੁਸੀਂ ਸੂਟ ਆਪਾਂ ਕਈ ਦਿਨਾਂ ਤੋਂ ਇਹਦੀ ਮੰਗ ਹੋ ਰਹੀ ਸੀ ਤੇ ਆਪਣੇ ਗਰੁੱਪ ਦੇ ਵਿੱਚ ਵੀ ਪਾਇਆ ਸੀ, ਜਿਹੜੀਆਂ ਭੈਣਾਂ ਮੇਰੇ ਨਾਲ ਗਰੁੱਪ ਦੇ ਵਿੱਚ ਐਡ ਨੇ। ਦੇਖੋ ਆਹ ਵਾਲੀ ਹੈਗੀ ਵੀਡੀਓ। ਠੀਕ। ਸੇਮ ਆਪਾਂ ਦੁਪੱਟੇ ਦੀ ਡਾਈ ਕਰਾਈ ਆ, ਸੇਮ ਬਾਜੂਆਂ ਦਾ ਵਰਕ ਹੋ ਗਿਆ, ਸੇਮ ਹੀ ਕਾਰਨਰ ਦਾ ਵਰਕ ਹੋ ਗਿਆ ਤੇ ਸੇਮ ਹੀ ਜਿਹੜਾ ਬਾਟਮ ਦਾ ਵਰਕ ਹੈ। ਬਹੁਤ ਹੀ ਸੋਹਣੀ ਚੀਜ਼ ਆਪਾਂ ਨੇ ਰੈਡੀ ਕੀਤੀ ਹੈ। ਸੋ ਜਲਦੀ ਜਲਦੀ ਤੁਸੀਂ ਸੂਟ ਇਹ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਆਪਾਂ ਨੇ ਇਹ ਸੂਟ ਰੈਡੀ ਕੀਤਾ ਤੇ ਸੂਟ ਦਾ ਪ੍ਰਾਈਸ ਆਪਣੇ ਲਵੇ ਹੈਗਾ ਦੋ ਹਜ਼ਾਰ ਰੁਪਏ। ਦੋ ਹਜ਼ਾਰ ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਤਾਂ ਜਲਦੀ ਜਲਦੀ ਤੁਸੀਂ ਸਾਡੇ ਕੋਲ ਇਹ ਸੂਟ ਆਰਡਰ ਕਰੋ। ਸੂਟ ਜਿਹੜਾ ਜਿਹੜਾ ਸੂਟ ਦਾ ਫੈਬਰਿਕ ਆਪਾਂ ਦੋਨੇ ਮੌਸਮਾਂ ਦੇ ਵਿੱਚ ਪਾ ਸਕਦੇ ਹਾਂ, ਬਹੁਤ ਹੀ ਵਧੀਆ ਫੈਬਰਿਕ ਹੈ, ਵਧੀਆ ਪਾਰਟੀ ਵੀਅਰ ਇਹ ਸੂਟ ਬਣ ਕੇ ਆਪਾਂ ਨੇ ਰੈਡੀ ਕੀਤਾਗਾ। ਬਹੁਤ ਸੋਹਣੀ ਇਹ ਚੀਜ਼ ਆਪਾਂ ਨੇ ਬਣਾਈ ਹੈ। ਸੋ ਜਲਦੀ ਜਲਦੀ ਜਿੰਨਾ ਮੇਰੇ ਭੈਣਾਂ ਦੇ ਆਰਡਰ ਸੀ, ਜਲਦੀ ਜਲਦੀ ਤੁਸੀਂ ਮੈਸੇਜ ਕਰੋ ਤਾਂ ਜੋ ਜਿਹੜਾ ਆਪਾਂ ਤੁਹਾਡਾ ਆਰਡਰ ਤੁਹਾਡੇ ਆਪਾਂ ਪਹੁੰਚ ਸਕੀਏ, ਪਹੁੰਚਾ ਸਕੀਏ ਤੁਹਾਡੇ ਘਰ। ਬਹੁਤ ਸੋਹਣੀ ਚੀਜ਼ ਹੈ। ਇਸ ਦੇ ਵਿੱਚ ਜਿਹੜੇ ਕਲਰ ਨੇ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਸ਼ਰਟਾਂ ਦੇ ਵਿੱਚ ਵੀ, ਪ੍ਰਿੰਟ ਦੇ ਵਿੱਚ। ਇਹ ਅਲੱਗ ਦਾ ਆ ਗਿਆ, ਇੱਕ ਮਿੰਟ, ਜਿਹੜਾ ਮੈਂ ਨੀਚੇ ਕਰੀਮ ਵਾਲਾ ਦਿਖਾਇਆ ਸੀ, ਇੱਕ ਉਹਦੇ ਵਿੱਚ ਮਹਿੰਦੀ ਕਲਰ ਆ ਗਿਆ।
ਇਹ ਵਾਲਾ ਆ ਗਿਆ ਇਹਦੇ ਵਿੱਚ ਮਹਿੰਦੀ ਪ੍ਰਿੰਟ। ਦੇਖੋ, ਵਰਕ ਬਿਲਕੁਲ ਸੇਮ ਹੀ ਰਹੂਗਾ, ਸੇਮ ਹੀ ਬਾਟਮ ਦਾ ਵਰਕ ਆਜੂ, ਸੇਮ ਹੀ ਦੁਪੱਟਾ ਆਜੂ, ਸੇਮ ਹੀ ਜਿਹੜਾ ਫਰੰਟ ਦਾ ਆਜੂ ਤੇ ਸੇਮ ਹੀ ਬਾਜੂਆਂ ਦਾ ਵਰਕ ਆਜੂ। ਜਿਹੜਾ ਨੀਚੇ ਸਭ ਤੋਂ ਫਸਟ ਵਾਲਾ ਦਿਖਾਇਆ ਤੇ ਇੱਕ ਉਹਦੇ ਵਿੱਚ ਇਹ ਮਹਿੰਦੀ ਪ੍ਰਿੰਟ ਆ ਗਿਆ, ਫਸਟ ਵਾਲਾ ਕਰੀਮ ਸੀ, ਇਹ ਵਾਲਾ ਮਹਿੰਦੀ ਆ ਗਿਆ, ਤਾਂ ਸੇਮ ਹੀ ਵਰਕ ਹੈ। ਤੇ ਘੇਰੇ ਦਾ ਵੀਹ ਇੰਚ ਵਾਲਾ ਆਰਾਮ ਨਾਲ ਬਣੂ, ਇੱਕੀ ਇੰਚ ਵਾਲਾ, ਬਾਈ ਇੰਚ ਵਾਲਾ ਥੋੜਾ ਥੋੜਾ ਕੱਪੜਾ ਵੀ ਆਪਾਂ ਥੋੜਾ ਅੱਧਾ ਇੰਚ ਰੱਖ ਕੇ ਆਰਾਮ ਨਾਲ ਪ੍ਰੋਪਰ ਸਹੀ ਆਊਗਾ। ਤੇ ਬਹੁਤ ਸੋਹਣਾ ਇਹ ਡਿਜ਼ਾਈਨ ਆ। ਬਾਕੀ ਜਿਵੇਂ ਦਾ ਵੀ ਕਿਸੇ ਵੀ ਮੇਰੀ ਭੈਣ ਦਾ ਘੇਰਾ ਹੋਊਗਾ, ਉਸ ਘੇਰੇ ਦੇ ਅਕੋਰਡਿੰਗ ਜਿਹੜਾ ਆਪਾਂ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੇ ਬਸ ਜਿਨ੍ਹਾਂ ਦੇ ਆਹ ਘੇਰਾ ਸਹੀ ਆਊਗਾ ਤਾਂ ਉਹ ਤੁਸੀਂ ਆਪਣੇ ਕੋਲ ਆਰਡਰ ਕਰ ਸਕਦੇ ਹੋ। ਇੱਕ ਇਹ ਪ੍ਰਿੰਟ ਦੇ ਵਿੱਚ ਆ ਗਿਆ ਬਲੂ ਕਲਰ। ਦੇਖੋ, ਸਲਵਾਰ ਦਾ ਜਿਹੜਾ ਫੈਬਰਿਕ ਹੋਊ, ਸੌਰੀ, ਸਲਵਾਰ ਦਾ ਜਿਹੜਾ ਕਲਰ ਹੋਊਗਾ ਕਰੀਮ ਹੀ ਹੋਊਗਾ ਸਾਰਿਆਂ ਦੇ ਨਾਲ, ਕਿਉਂਕਿ ਕਰੀਮ ਪ੍ਰਿੰਟ ਦੇ ਵਿੱਚ ਇਹਦੇ ਵਿੱਚ ਹੈਗਾ, ਤਾਂ ਸਾਰਿਆਂ ਨਾਲ ਵੀਡੀਓ ਨਾਲ ਦਾ ਸੇਮ ਹੀ ਕਰੀਮ ਸਲਵਾਰ ਆਪਣੇ ਰੈਡੀ ਕੀਤੀ ਹੈ। ਇਹ ਪ੍ਰਿੰਟ ਦੇ ਵਿੱਚ ਤਿੰਨ ਕਲਰ ਨੇ, ਬਲੂ ਤੇ ਮਹਿੰਦੀ, ਫਸਟ ਵਾਲਾ ਕਰੀਮ, ਇਹ ਵਾਲਾ ਆ ਗਿਆ। ਤੇ ਉਸ ਤੋਂ ਬਾਅਦ ਇਹ ਦੂਸਰਾ ਪ੍ਰਿੰਟ ਆ ਗਿਆ ਆਪਣੇ ਲਵੇ, ਜਿਹੜਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਦੇਖੋ, ਇਹ ਵਾਲਾ ਆ ਗਿਆ, ਬਹੁਤ ਸੋਹਣਾ ਲੱਗ ਰਿਹਾ ਇਹ ਸੂਟ। ਦੇਖੋ ਕਲਰ ਦੇਖੋ ਕਿੰਨਾ ਵਧੀਆ, ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਨੇ ਤੇ ਪ੍ਰਿੰਟ ਵੀ ਬਹੁਤ ਸੋਹਣਾ ਬਣਿਆ ਹੈ ਤੇ ਪਿਆਰਾ ਪ੍ਰਿੰਟ ਹੈਗਾ। ਸੋ ਜਲਦੀ ਜਲਦੀ ਤੁਸੀਂ ਦੇਖ ਸਕਦੇ ਹੋ ਤੇ ਸੂਟ ਨੂੰ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਸ ਦੇ ਵਿੱਚ ਕਲਰ ਇਹ ਦੋਨੋਂ ਸੇਮ ਹੀ ਆ ਗਏ ਤੇ ਥੋੜਾ ਗ੍ਰੇ ਜਿਹੀ ਸ਼ੇਡ ਤੇ ਆ ਗਿਆ, ਇਹ ਗ੍ਰੇ ਜਿਹੀ ਸ਼ੇਡ ਤੇ ਆ ਗਿਆ, ਥੋੜਾ ਹਟ ਕੇ ਜਾ ਗਿਆ, ਇਹ ਮੌਸ ਆ ਗਿਆ, ਆ ਗ੍ਰੇ ਆ ਗਿਆ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਨਾ, ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆਗਾ ਤੇ ਘੈਂਟ ਵਾਲਾ ਪ੍ਰਿੰਟ ਹੈ। ਤੇ ਪ੍ਰਿੰਟ ਦੇਖੋਗੇ ਤੁਸੀਂ, ਫੈਬਰਿਕ ਦੇਖੋਗੇ, ਬਹੁਤ ਹੀ ਸੋਹਣਾ ਮੁਲਾਇਮ ਜਿਹੜਾ ਫੈਬਰਿਕ ਹੈ, ਬਹੁਤ ਹੀ ਵਧੀਆ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਇਹਦੇ ਉੱਪਰ ਜਿਹੜਾ ਵਰਕ ਹੋਇਆ ਹੋਇਆ ਉਹ ਹੋਰ ਵੀ ਜ਼ਿਆਦਾ ਸੋਹਣਾ ਵਰਕ ਹੈਗਾ। ਤੇ ਨਾਲ ਜਿਹੜੀ ਇਹਦੇ ਬਾਟਮ ਆ ਜਾਣਗੀਆਂ, ਬਾਟਮ ਆ ਜਾਊਗੀ, ਸਾਰੇ ਉਹਦੇ ਆ ਗਈਆਂ। ਤੇ ਨਾਲ ਜਿਹੜਾ ਇਹਦਾ ਦੁਪੱਟਾ ਦੇਖੋ, ਇਸਦੇ ਦੁਪੱਟੇ ਵਿੱਚ ਜਿਵੇਂ ਦਾ ਕਲਰ ਆਪਣੇ ਪੈਸ ਦੇ ਅਕੋਰਡਿੰਗ ਲਾਇਆ, ਆਹ ਵਾਲਾ ਕਲਰ ਆ ਜਾਊ। ਇਹ ਵਾਲਾ ਦੁਪੱਟਾ ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ, ਬਹੁਤ ਸੋਹਣਾ ਦੁਪੱਟਾ ਹੈ ਤੇ ਪਿਆਰਾ ਵੀ ਬਣਿਆ ਹੈ, ਚੀਜ਼ ਸੋਹਣੀ ਵੀ ਬਣੀ ਹੋਈ ਹੈ। ਸੋ ਜਲਦੀ ਜਲਦੀ ਤੁਸੀਂ ਸੂਟ ਆਰਡਰ ਕਰੋ। ਸੂਟ ਦਾ ਪ੍ਰਾਈਸ ਆਪਣੇ ਲਈ ਰਹੂਗਾ ਦੋ ਹਜ਼ਾਰ ਰੁਪਏ, ਸ਼ਿਪਿੰਗ ਜਿਹੜੀ ਫ੍ਰੀ ਹੋਊਗੀ। ਤਾਂ ਜਲਦੀ ਜਲਦੀ ਤੁਸੀਂ ਸਾਡੇ ਕੋਲ ਸੂਟ ਆਰਡਰ ਕਰੋ ਤੇ ਸੂਟ ਆਪਾਂ ਜਿਹੜਾ ਤੁਹਾਡਾ ਬੁੱਕ ਕਰ ਦਾਂਗੇ, ਤੁਹਾਡੇ ਘਰ ਪਹੁੰਚਦਾ ਕਰ ਦਾਂਗੇ। ਤੁਸੀਂ ਸ਼ਹਿਰ 'ਚ ਜਾਂ ਪਿੰਡ 'ਚ ਬੈਠੇ ਹੋ, ਹਰ ਇੱਕ ਜਗ੍ਹਾ ਤੇ ਤੁਹਾਡੇ ਲਈ ਸੂਟ ਪਹੁੰਚਦਾ ਹੋਊਗਾ। ਇਹ ਸੀ ਆਪਣੇ ਅੱਜ ਦੀ ਵੀਡੀਓ ਦੇ ਸੂਟ ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੇ ਸੂਟ ਲੈ ਕੇ ਆਵਾਂਗੇ। ਆਪਾਂ ਨੂੰ ਅੱਜ ਪਤਾ ਚੱਲ ਜੇ ਵੀ ਆਪਣੀ ਵੀਡੀਓ ਕਿੰਨੀ ਕੁ ਸ਼ੇਅਰ ਹੁੰਦੀ ਹੈ ਤੇ ਕਿੱਥੇ ਕਿੰਨੇ ਕੁ ਕਮੈਂਟ ਆਉਂਦੇ ਨੇ, ਤਾਂ ਦੱਬ ਕੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਦੇ ਲਈ ਇੰਨਾ, thank you.